ਮੇਰਾ ਪਿੰਡ ਜੋ ਗੁਰਬੇਦੀਆਂ ਗੁਰਪਾਲ ਸਿੰਘ ਨਾਮ ਮੇਰਾ ਅਸੀਂ ਸਰ 버ਗਰ ਖਾਨ ਦੇ ਤੇ ਸ਼ਨੀਆ ਰੋਡ ਤੇ ਅਸੀਂ ਤਾਂ ਪਹਿਲਾਂ ਜਲਵੇ ਜਲਵਾ ਰੈਸਟੋਰੈਂਟ ਤੇ ਬਹਿਣ ਲੱਗੇ ਸੀ ਅਸੀਂ ਸੋਚਿਆ ਨਹੀਂ ਇੱਥੇ ਜਿਆਦਾ ਪੈਸੇ ਲੱਗਣੇ ਥੋੜਾ ਇੱਧਰ ਬਹਿ ਜੰਨੇ ਉੱਤੇ ਬਿਟੇ ਗੱਡੀ ਆਈ ਸਰ ਵਰਨਾ ਚਿੱਟੇ ਰੰਗ ਦੀ ਚਾਰ ਬੰਦੇ ਸੀ ਵਿੱਚ ਅਸੀਂ 버ਗਰ ਖਾਨ ਦੇ ਮੋਟਰਸਾਈਕਲ ਤੇ ਬਹਿ ਕੇ ਸਿੱਧੀਆਂ ਆ ਗਏ ਸਰ ਗੋਲੀਆਂ ਮਾਰਦੇ ਵੇ ਦੂਹਾਂ ਕੋ ਬਲੈਕ ਪਿਸਟਲ ਹੀ ਤੇ ਇੱਕ ਕੋ ਸਿਲਵਰ ਕਲਰ ਦਾ ਹੈ ਤੇ ਤਿੰਨਾਂ ਚਾਹਾਂ ਨੇ ਮੂੰਹ ਬੰਦੇ ਸਰ ਹੁੰਦੇ ਗੋਲੀਆਂ ਮਾਰਦੇ ਵੇ ਤੇ ਜਾ ਜਾਂਦੇ ਆ ਪਤਾ ਨਹੀਂ ਕੀ ਚੀਚੀ ਗੈਂਦੇ ਹੀ ਕਾਂ ਕੱਢ ਕੇ ਗੱਡੀ ਤੇ ਮੈਂ ਮੋਟਰਸਾਈਕਲ ਭਜਾਉਣ ਲੱਗਾ ਪਹਿਲਾਂ ਮੇਰੀ ਲਾਤੇ ਮਾਰੀ ਫੇਰ ਮੈਂ ਭਜਾਉਣ ਲੱਗਾ ਫੇਰ ਦਜੀ ਲਾਤੇ ਮਾਰੀ ਗੱਡੀ ਦੀ ਮੈਂ ਸਰ ਪਰ ਮੋਟਰਸਾਈਕਲ ਭਜਾ ਲਿਆ ਉਥੋਂ ਤੇ ਸਰ ਚਾਰ ਬੰਦੇ जख्मी ਹੋਏ ਆ ਜੀ ਕਿੱਥੇ ਦੋਨ ਸਾਧ ਹੁਣੇ ਰੈਫਰ ਕੀਤਾ ਅਮਨਦੀਪ ਹਸਪੀਟਲ ਤੇ ਸਾਡੀ ਫੈਮਿਲੀ ਆਉਂਦੀ ਹੈ ਜੀ ਤੇ ਸਾਨੂੰ ਵੀ ਕਹਿੰਦੇ ਰੈਫਰ ਗੋਲੀਆਂ ਉਥੋਂ ਨਿਕਲਣੀਆਂ ਜਾ ਕੇ ਕੋਈ ਲਾਕਡਾਊਨ ਵਾਲੀ ਕਿਉਂਕਿ ਸਰ ਮੈਨੂੰ ਤਾਂ ਪਤਾ ਨਹੀਂ ਮੈਂ ਤਾਂ ਇੱਥੇ ਜੁੜਿਆ ਐ ਹੀ ਤਾਂ ਗੋਆ ਮੁੰਡੇ ਮਿਲਦੇ ਵੀ ਆ ਜਾ ਕੋ ਖਾ ਪੀ ਕੇ ਆਉਂਦੇ ਆ ਲਾਗੇ ਵੇਕਲਾ ਨੌਰ ਦੇ ਮੈਂ ਸਰ ਨਾਲ ਇਹਨਾਂ ਦੇ ਆ ਗਿਆ ਮੈਨੂੰ ਨਹੀਂ ਵੀ ਪਤਾ ਤੇ ਸਰ ਮੈਨੂੰ ਇਹਨਾਂ ਨੂੰ ਨਹੀਂ ਪਤਾ ਕੌਣ ਇੱਕ ਆਦੀ ਲਾਕਡਾਟ ਜਾਂ ਕੀ ਗੱਲ ਸੀ ਤੇ ਸਰ ਸਿੱਧੀਆਂ ਆ ਕੇ ਗੋਲੀਆਂ ਚਲਾਉਂਦੇ ਨਹੀਂ ਸਰ ਪਤਾ ਨਹੀਂ ਮੂੰਹ ਬੱਧੀ ਸਰ ਵਰਨਾ ਗੱਡੀ ਚਿੱਟੇ ਰਾਂਗੇ ਨਹੀਂ ਨਹੀਂ ਸਰ ਇਹ ਤਾਂ 버ਗਰ ਖਾਣ ਦੇ 버ਗਰ ਬੋਲ ਕੇ ਲੱਗੇ ਜਾਂ ਲੱਗਾ ਅਹੀਂ ਤੇ ਸਰ ਜੋੜੇ ਖਾਂਦੇ ਪਹਿਲਾਂ ਤੇ ਜੋੜੇ ਫੜਿਆ ਨੂੰ ਚਲ ਗਏ ਇੱਕ ਕੰਮ ਆਇਆ ਜੋੜੇ ਦਾ ਸਰ ਮੈਂ ਸਿਲੰਡਰ ਦੇਣਾ ਹੈ ਕਿਤੇ ਕਰ ਬਰਗਖਾਨ ਤੋਂ ਜੋੜੇ ਆ ਨਹੀਂ ਨਹੀਂ ਜੋੜੇ ਸਰ ਮੈਂ ਸਿਲੰਡਰ ਦੇਣਾ ਹੈ ਤੇ ਉੱਥੋਂ ਅੱਗੋਂ ਮੁੰਡੇ ਮਿਲ ਪਏ ਕਹਿੰਦੇ ਅੱਜ ਲਈ ਗੁਰਦਾਪੁਰ ਖਾਂ ਦੇ ਕੇ ਹੱਲਾ ਨਹੀਂ ਛੱਡ ਗੁਰਦਾਪੁਰ ਖਾਂ ਵੀ ਨਾ ਆਏ ਤੇ ਆਈ ਇਹ ਫਲਾ ਫਾਤਾ ਤੇ ਕੀ ਕਰ ਮੈਂ ਜਾਂ ਹਾਂ ਨਹੀਂ ਕਪੜੇ ਲੈਣ ਆਏ ਤੇ ਰਾਤ ਜਾਣ ਦੇ ਚਤੇ ਸਾਨੂੰ ਮਿਲ ਗਏ ਤੇ ਉੱਥੇ ਬਰਗਖਾਨ ਦੇ ਵੇ ਆਪਾਂ ਸਾਰੇ ਜਾਣੇ

ਮੇਰਾ ਨਾਮ ਡਾਕਟਰ ਨਕੀਤਾ ਹੈ ਮੈਂ ਐਮਰਜੈਂਸੀ ਵਿਭਾਗ ਚ ਕੰਮ ਕਰਦੀ ਹਾਂ ਸਰਕਾਰੀ ਹਸਪਤਾਲ ਬਬਰੀ ਇੱਥੇ ਚਾਰ ਬੰਦੇ ਆਏ ਗਨ ਸ਼ਾਟ ਹੋਣ ਦੇ ਨਾਲ ਇੱਕ ਬੰਦੇ ਦੇ ਜਿਹੜੇ ਪੇਟ ਚ ਗੋਲੀ ਵੱਜੀ ਸੀਗੀ ਉਹਨੂੰ ਅਸੀਂ ਰੈਫਰ ਕਰ ਦਿੱਤਾ ਹੈ ਜਿਹੜੇ ਤਿੰਨ ਆ ਉਹਨਾਂ ਦਾ ਇਲਾਜ ਚੱਲਦਾ ਪਿਆ ਹੈ ਹੁਣ ਦੋ ਹੀ ਇੱਥੇ ਪਰ ਲੱਗੇ ਨੇ ਨਹੀਂ ਇੱਥੇ ਆਪਣੇ ਕੋਲ ਤਿੰਨ ਜਣੇ ਆ ਦੋ ਜਣੇ ਆ ਅੱਡੇ ਕੋਲ ਬੈੱਡ ਤੇ ਬੈਠੇ ਹੋਏ ਆ ਤੇ ਇੱਕ ਜਣੇ ਨੂੰ ਆਪਾਂ ਸੀਟੀ ਸਕੈਨ ਕਰਾਉਣ ਦੇ ਭੇਜੇ ਇਹਨਾਂ ਦੇ ਬਾਹਾਂ ਤੇ ਤੇ ਲੱਤਾਂ ਤੇ ਵੱਜੀਆਂ ਹੋਈਆਂ ਹੈ ਟ੍ਰੀਟਮੈਂਟ ਚੱਲਦਾ ਸਿੱਧੂ ਰੈਫਰ ਕਰਦਾ ਹਾਂ ਜੇਕਰ ਰਿਪੋਰਟ ਇਹ ਆទਿਹਾ ਹਰਦੁਸ਼ੰਨੀਆ ਰੋਡ ਤੇ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਲੜਕਿਆਂ ਦੀ ਕੋਈ ਲੜਾਈ ਝਗੜਾ ਹੋ ਗਿਆ ਤੇ ਦੇਖੇ ਅਸੀਂ ਮੁੱਖ ਪੇ ਆ ਕੇ ਦੇਖਿਆ ਤੇ ਪਤਾ ਲੱਗਾ ਕਿ ਚਾਰ ਲੜਕੇ ਨੂੰ ਦੋ ਪਾਰਟੀਆਂ ਦਾ ਆਪਰਚੂ ਵਿੱਚ ਕੋਈ ਝਗੜਾ ਹੋਇਆ ਚਾਹੇ ਵੀ ਤੇ ਜਿਸ ਚ ਚਾਰ ਲੜਕੇ ਇੰਜਰਡ ਹੋਏ ਆ ਤੇ ਇੱਕ ਵੀ ਇੱਥੇ ਡੈਥ ਹੋ ਗਈ ਆ ਇਹ ਗੁਰਜੀਤ ਸਿੰਘ ਹੈਗਾ ਬਾਕੀ ਸਾਰਾ ਅਸੀਂ ਵੈਰੀਫਾਈ ਕਰਦੇ ਪਏ ਕਿ ਕਿਉਂ ਝਗੜਾ ਹੋਇਆ ਕੀ ਗੱਲਬਾਤ ਹੈ ਕਿਹੜੇ ਕਾਲੇ ਦੇ ਬੱਚੇ ਸਰ ਕਿ ਕੋ ਕਾਲੇ ਦੇ ਪਰਫੈਕਟਲੀ ਕਾਲੇ ਦੇ ਕਿਸੇ ਜਿਹੇ ਇਦਾਂ ਦੇ ਬੱਚੇ ਹੈਗੇ ਅਲੱਗ-ਅਲੱਗ ਘਰੋਂ ਤੋਂ ਹੈਗੇ ਜਿਉਂ ਪਤਾ ਲੱਗਾ ਕੱਲ੍ਹ ਕਾਲੇ ਕਾਲੇ ਦੀ ਕਾਲੇ ਲੜਾਈ ਹੋਈ ਕੱਲ੍ਹ ਨਹੀਂ ਉਹ ਨਹੀਂ ਸਾਡੇ ਕੋਈ ਕੋਈ ਨਹੀਂ ਸਾਡੇ ਲੋਨ ਚ ਪਈ ਲੰਦਾ ਹੁਣ ਇਹ ਅੱਜ ਅੱਜ ਸਾਨੂੰ ਪਤਾ ਲੱਗਾ ਇੱਥੇ ਵੀ ਤੋਂ ਬੰਦੇ ਇਕੱਠੇ ਹੋਏ ਸੀ ਕਿ ਤੇ ਇਹਨਾਂ ਦਾ ਝਗੜਾ ਹੋਇਆ ਜਦੋਂ ਕਿ ਅਸੀਂ ਇਮੀਡੀਏਟਲੀ ਇੱਥੇ ਪਹੁੰਚਿਆ ਤਾਂ ਪਹਿਲਾਂ ਸਭ ਕੁਝ ਹੋ ਚੁੱਕਾ ਸੀ ਦੋ ਧੰਨ ਦੀ ਲੜਾਈ ਹੋਈ ਦੋ ਤੋਂ ਉਹ ਦੇਖ ਮਾੜਾ ਵਰਗੇ ਚਾਰ ਫਟਰ ਹੋ ਗਏ ਹਾਂ ਤੇ ਜਿਹੜੇ ਗੋਲੇ ਚਲਾਉਣੇ ਪਾ ਲੱਗਾ ਕੌਣ ਸੀ ਉਹ ਉਹ ਅਜੇ ਅਸੀਂ ਕਰ ਰਹੇ ਪਏ ਇਨਵੈਸਟੀਗੇਸ਼ਨ ਉਹ ਤੋ ਸਾਡੇ ਉਹ ਸਾਡੀ ਟੀਮ ਜਿਹੜੀ ਆ ਪ੍ਰਿੰਸੀਪਲੀ ਉਹ ਦੱਸੋ ਕਿ ਕਿੰਨੀ ਰੋਡ ਫਰੇਗ ਹੋਈ ਪਤਾ ਨਹੀਂ ਇਹ ਜੇ ਚਾਰ ਬੰਦੇ ਇੰਜਰਡ ਆ ਫਿਰ ਉਹ ਹੋਈ ਹੁਣੀ ਆ ਫੈਰੀ ਜਿਹ ਲੱਗੀ ਇਹ ਚਾਪਾਨੀ ਗੋਲੀ ਸਰ ਇਹਨਾਂ ਨੇ ਵੀ ਹਿਆਤ ਨਹੀਂ ਚਲਾਇਆ ਇਹਨਾਂ ਕੋਲ ਵੀ ਇਹਨਾਂ ਦੇ ਇੱਕ ਅੱਧੇ ਮੋਟਰਸਾਈਕਲ ਵਿੱਚ ਅਸੀਂ ਦੇਖਿਆ ਦੱਤ ਰੂਟਰ ਪਿਆ ਹੋਆ ਤੇ ਬਾਕੀ ਜੀ ਇਨਵੈਸਟੀਗੇਟ ਕਰਦੇ ਹੋਰ ਇਹਨਾਂ ਨਾਲ ਵੀ ਕਿਹੜੇ ਕਿਹੜੇ ਬੰਦੇ ਸੀਗੇ ਤੇ ਕੋਈ ਸਾਰੇ ਕਸ਼ਟ ਹੋ ਜਾਣਗੇ ਠੀਕ